ਸਤਿ ਸ਼੍ਰੀ ਅਕਾਲ ਜੀ ਮੇਰੇ ਪੰਜਾਬ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੋ, ਅੱਜ ਮੈਂ ਇੱਕ ਬੜੇ ਗੰਭੀਰ ਵਿਸ਼ੇ ਤੇ ਤੁਹਾਡੇ ਰੂਬਰੂ ਹੋਇਆ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਏ, ਉਹ ਆ ਚਿੱਟੇ ਦਾ। ਪਰ ਹੁਣ ਥੋੜ੍ਹੇ ਦਿਨ ਹੋ ਗਏ ਜਿਹੜਾ ਨਸ਼ਿਆਂ ਦਾ ਲੋਕਾਂ ਦੀਆਂ ਮੌਤਾਂ ਹੋਈਆਂ ਅੰਮ੍ਰਿਤਸਰ ਦੇ ਵਿੱਚ, ਜਿਹੜੀਆਂ ਇੱਕੀ ਮੌਤਾਂ ਸ਼ਰਾਬ ਜ਼ਹਿਰੀਲੀ ਪੀਣ ਦੇ ਨਾਲ ਮੌਤਾਂ ਹੋਈਆਂ, ਮੈਂ ਉਸ ਵਿਸ਼ੇ ਤੇ ਤੁਹਾਡੇ ਰੂਬਰੂ ਹੋਇਆ। ਵੀਰੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਦੋਂ ਵੀ ਕੋਈ ਇਹੋ ਜਿਹੀ ਦੁਰਘਟਨਾ ਵਾਪਰਦੀ ਆ, ਜਿਹੜੇ ਇੱਕ ਦੋ ਸ਼ਰਾਬ ਪੀ ਕੇ ਮਰਦੇ ਉਹਨਾਂ ਦੀ ਤੇ ਕਦੀ ਨਿਊਜ਼ ਤੱਕ ਨਹੀਂ ਇਹ ਗੱਲਾਂ ਆਈਆਂ, ਨਾ ਹੀ ਕਿਸੇ ਪਾਰਟੀਆਂ ਨੇ ਉਠਾਈਆਂ। ਪਰ ਜਿਹੜਾ ਹੁਣ ਇੱਕੀ ਮੌਤਾਂ ਜਿਹੜੀਆਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੋਈਆਂ, ਉਹਨਾਂ ਦੇ ਕੋਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦਾ ਦੁੱਖ ਵੰਡਾਉਣਗੇ, ਬਹੁਤ ਵਧੀਆ ਗੱਲ ਆ। ਪਰ ਮੈਂ ਉਹਨਾਂ ਦੀ ਇੱਕ ਗੱਲ ਦੇ ਨਾਲ ਸਹਿਮਤ ਨਹੀਂ ਹੈਗਾ ਵੀ ਜਿਹੜਾ ਉਹ ਦਸ ਦਸ ਲੱਖ ਰੁਪਈਆ ਉਹਨਾਂ ਨੂੰ ਮਦਦ ਦੇ ਤੌਰ ਤੇ ਦੇ ਕੇ ਆਏ ਆ ਤੇ ਇੱਕ ਇੱਕ ਸਰਕਾਰੀ ਨੌਕਰੀ। ਵੀਰੋ, ਮੈਂ ਇਹ ਪੁੱਛਣਾ ਚਾਹੁੰਦਾ ਹਾਂ ਵੀ ਅੱਜ ਇੱਕ ਜ਼ਹਿਰੀਲੀ ਸ਼ਰਾਬ ਪੀਣ ਵਾਲਾ ਬੰਦਾ ਮਰ ਗਿਆ, ਉਸ ਦੇ ਪਰਿਵਾਰ ਨੂੰ ਦਸ ਦਸ ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ ਦੇ ਦਿੱਤੀ। ਪਰ ਜਿਹੜੀਆਂ ਹਜ਼ਾਰਾਂ ਮੌਤਾਂ, ਜਿਹੜੀਆਂ ਕੋਈ ਗਿਣਤੀ ਤੋਂ ਵੀ ਅੰਕੜਿਆਂ ਤੋਂ ਵੀ ਉੱਪਰ ਆ, ਉਹ ਆ ਚਿੱਟੇ ਦੇ ਨਾਲ ਜਿਹੜੇ ਸਾਡੇ ਨੌਜਵਾਨ, ਚਲੋ ਜਿਹੜੇ ਸ਼ਰਾਬ ਪੀਣ ਵਾਲੇ ਇੱਕੀ ਜਾਣੇ ਮਰੇ, ਉਹਨਾਂ ਦੇ ਪਰਿਵਾਰ ਨਾਲ ਮੈਨੂੰ ਦੁੱਖ ਆ ਵੀ ਉਹ ਨਹੀਂ ਮਰਨੇ ਚਾਹੀਦੇ ਸੀ, ਉਹ ਸਰਕਾਰਾਂ ਦੀ ਅਣਗਹਿਲੀ ਆ। ਪਰ ਮੈਂ ਇਹ ਗੱਲ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਹਾਂ ਵੀ ਅੱਜ ਦਾ ਜੋ ਹਾਲਾਤ ਜਾਂ ਜੋ ਅੱਜ ਦੀ ਸਮੇਂ ਦੇ ਨਾਲ ਆਪਾਂ ਮੰਗ ਕਰੀਏ, ਤੇ ਮੈਂ ਇਹ ਤੁਹਾਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਵੀ ਜੇ ਨਸ਼ੇ ਵੇਚਣ ਵਾਲੇ ਬੰਦੇ ਨੂੰ, ਵੀ ਇੱਕ ਸ਼ਰਾਬ ਪੀ ਕੇ ਮਰਨ ਵਾਲੇ ਬੰਦੇ ਨੂੰ ਦਸ ਦਸ ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਂਦੀ ਆ, ਤੇ ਮੈਨੂੰ ਇਹ ਦੱਸ ਦਿਓ ਵੀ ਜਿਹੜੇ ਚਿੱਟੇ ਨਾਲ ਕੋਈ ਅਠਾਰਾਂ ਸਾਲ ਦਾ, ਕੋਈ ਪੰਦਰਾਂ ਸਾਲ ਦਾ, ਕੋਈ ਬਾਈ ਸਾਲ ਦਾ ਨੌਜਵਾਨ ਮਰਦਾ ਏ, ਉਹਨਾਂ ਦੇ ਪਰਿਵਾਰਾਂ ਨੂੰ ਕੀ ਸਰਕਾਰ ਦਸ ਦਸ ਲੱਖ ਰੁਪਈਆ ਦਊਗੀ? ਕੀ ਸਰਕਾਰ ਉਹਨਾਂ ਦੇ ਪਰਿਵਾਰਾਂ 'ਚ ਨੌਕਰੀ ਦਊਗੀ? ਇਹ ਸਵਾਲ ਹਰ ਮੀਡੀਆ ਨੂੰ, ਸਰਕਾਰ ਨੂੰ ਕਰਨਾ ਚਾਹੀਦਾ ਹੈ, ਹਰ ਰਾਜਨੀਤਿਕ ਪਾਰਟੀ ਨੂੰ ਕਰਨਾ ਚਾਹੀਦਾ, ਹਰ ਲੀਡਰ ਨੂੰ ਕਰਨਾ ਚਾਹੀਦਾ ਹੈ। ਪਰ ਕਿਸੇ ਨੂੰ ਕੋਈ ਮਤਲਬ ਨਹੀਂ, ਸਿਰਫ ਇੱਕੀ ਮੌਤਾਂ ਤੇ ਹਰ ਬੰਦਾ ਰਾਜਨੀਤੀ ਕਰ ਰਿਹਾ, ਹਰ ਲੀਡਰ ਰਾਜਨੀਤੀ ਕਰ ਰਿਹਾ, ਹਰ ਸਮਾਜ ਸੇਵੀ ਜਿਹੜਾ ਵਾ ਉਹ ਇੱਕੀ ਮੌਤਾਂ ਦੀਆਂ ਗੱਲਾਂ ਕਰ ਰਿਹਾ ਹੈ ਵੀ ਇੱਕੀ ਮੌਤਾਂ ਸ਼ਰਾਬ ਪੀਣ ਦੇ ਨਾਲ ਹੋ ਗਈਆਂ। ਸੌ ਪਹਿਲਾਂ ਮੌਤਾਂ ਹੋਈਆਂ ਸੀ ਤਰਨਤਾਰਨ, ਸੰਗਰੂਰ ਦੇ ਵਿੱਚ ਮੌਤਾਂ ਹੋਈਆਂ, ਠੀਕ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਜੇ ਦਸ ਦਸ ਲੱਖ ਰੁਪਈਆ ਇੱਕ ਜ਼ਹਿਰੀਲੀ ਸ਼ਰਾਬ ਨਜਾਇਜ਼ ਤੌਰ ਤੇ ਵਿਕਣ ਦੀ ਆ, ਉਹਦੇ ਨਾਲ ਮੌਤਾਂ ਹੋਣ ਵਾਲੇ ਬੰਦਿਆਂ ਨੂੰ ਦਸ ਦਸ ਲੱਖ ਰੁਪਈਆ ਜੇ ਸਰਕਾਰ ਦੇ ਰਹੀ ਆ, ਤੇ ਜਿਹੜੇ ਚਿੱਟਾ ਵੇਚਦੇ ਨੇ ਉਹਨਾਂ ਨੂੰ ਤੇ ਸਰਕਾਰ ਫੜ ਹੀ ਰਹੀ ਆ। ਪਰ ਜੇ ਚਿੱਟੇ ਦੇ ਨਾਲ ਅੱਜ ਤੋਂ ਬਾਅਦ, ਚਲੋ ਪਿੱਛੇ ਜੋ ਹੋ ਗਿਆ ਮੈਂ ਉਹਦਾ ਗੱਲ ਨਹੀਂ ਕਰਦਾ ਕਿਉਂਕਿ ਉਹਨਾਂ ਨੂੰ ਕੁਝ ਨਹੀਂ ਮਿਲ ਸਕਦਾ, ਪਰ ਅੱਜ ਤੋਂ ਬਾਅਦ ਇੱਕ ਐਲਾਨ ਮੁੱਖ ਮੰਤਰੀ ਸਾਹਿਬ ਵੱਲੋਂ ਹੋਇਆ ਵੀ ਦਸ ਲੱਖ ਰੁਪਈਆ ਜਿਹੜਾ ਏ ਉਹ ਇੱਕ ਸ਼ਰਾਬ ਨਾਲ ਮਰਨ ਵਾਲੇ ਬੰਦੇ ਨੂੰ ਦਿੱਤਾ ਗਿਆ, ਤੇ ਕਿ ਕੀ ਇੱਕ ਚਿੱਟੇ ਨਾਲ ਬਣਿਆ ਮਰਿਆ ਨੌਜਵਾਨ ਜਾਂ ਕੋਈ ਵੱਡੀ ਉਮਰ ਦਾ ਮਰਿਆ ਇਨਸਾਨ, ਕੀ ਉਹਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ ਨਹੀਂ ਦੇਣੀ ਚਾਹੀਦੀ? ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਵੀ ਜਿਸ ਪਿੰਡ ਦੇ ਵਿੱਚ ਕੋਈ ਚਿੱਟੇ ਦੇ ਨਾਲ ਮੌਤ ਹੁੰਦੀ ਆ, ਉਹ ਗਰੀਬ ਆ ਚਾਹੇ ਅਮੀਰ ਆ, ਉਹਨਾਂ ਦੇ ਘਰ ਬੱਚੇ ਦੀ ਸੰਸਕਾਰ ਨਾ ਕੀਤਾ ਜਾਵੇ, ਉਹਦਾ ਪੋਸਟਮਾਰਟਮ ਕਰਾ ਕੇ ਤੇ ਉਦੋਂ ਤੱਕ ਉਹਦਾ ਸੰਸਕਾਰ ਨਾ ਕੀਤਾ ਜਾਵੇ ਜਦ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ ਆਣ ਕੇ ਜਾਂ ਮੁੱਖ ਮੰਤਰੀ ਖੁਦ ਆਣ ਕੇ ਦਸ ਲੱਖ ਰੁਪਈਆ ਤੇ ਜਾਂ ਇੱਕ ਸਰਕਾਰੀ ਨੌਕਰੀ ਨਹੀਂ ਦਿੰਦਾ, ਉਦੋਂ ਤੱਕ ਉਸ ਬੰਦੇ ਦਾ ਸੰਸਕਾਰ ਨਾ ਕੀਤਾ ਜਾਵੇ। ਮੈਂ ਪਹਿਲਾਂ ਵੀ ਇਸ ਮੁੱਦੇ ਤੇ ਇਸ ਚੀਜ਼ਾਂ ਤੇ ਆਵਾਜ਼ ਚੁੱਕਦਾ ਰਿਹਾ, ਪਰ ਪਰਿਵਾਰਾਂ ਦੀ ਕਿਤੇ ਸੁਣਵਾਈ ਨਹੀਂ ਹੋਈ ਜਿਨ੍ਹਾਂ ਦੇ ਪੁੱਤ ਚਿੱਟੇ ਨਾਲ ਮਰੇ ਆ। ਪਰ ਜਦੋਂ ਦਾ ਮੁੱਖ ਮੰਤਰੀ ਸਾਹਿਬ ਨੇ ਦਸ ਲੱਖ ਰੁਪਏ ਦਾ ਐਲਾਨ ਕਰਤਾ ਉੱਥੇ ਵੀ ਇਹ ਜਿਹੜੇ ਬੰਦੇ ਮਰੇ ਆ ਉਹਨਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ, ਤੇ ਮੈਂ ਤੇ ਕਹਿੰਦਾ ਸਰਕਾਰਾਂ ਕੋਲ ਨਸ਼ੇ ਬੰਦ ਨਹੀਂ ਹੋਣੇ, ਇਹ ਗੱਲ ਸੱਚ ਆ, ਪਰ ਜੇ ਸਰਕਾਰ ਚਿੱਟੇ ਵਾਲੇ ਮਰਨ ਵਾਲੇ ਬੱਚੇ ਦੇ ਪਰਿਵਾਰ ਨੂੰ ਦਸ ਲੱਖ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਜੇ ਮਦਦ ਦੇ ਤੌਰ ਤੇ ਦਿੰਦੇ ਆ, ਤੇ ਮੈਂ ਬਹੁਤ ਧੰਨਵਾਦ ਕਰੂੰਗਾ ਮੁੱਖ ਮੰਤਰੀ ਸਾਹਿਬ ਦਾ ਵੀ ਅੱਜ ਤੋਂ ਬਾਅਦ ਜਿਹੜਾ ਵੀ ਕਿਸੇ ਦਾ ਪੁੱਤ ਮਰਦਾ ਏ ਚਿੱਟੇ ਦੇ ਨਾਲ, ਉਹਨਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਜੀਅ ਨੂੰ ਜ਼ਰੂਰ ਦਿੱਤੀ ਜਾਵੇ। ਬਸ ਇਹ ਮੈਸੇਜ ਨੂੰ ਸਰਕਾਰਾਂ ਤੱਕ ਪਹੁੰਚਾਓ, ਮੀਡੀਆ ਤੱਕ ਪਹੁੰਚਾਓ, ਤਾਂ ਜੋ ਮੀਡੀਆ ਵੀ ਜਾਗਰੂਕ ਹੋਵੇ, ਆਪਣੇ ਲੀਡਰ ਵੀ ਤੇ ਆਪਣੇ ਸਮਾਜ ਸੇਵੀ ਵੀ। ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਮੁੱਖ ਮੰਤਰੀ ਸਾਹਿਬ ਤੱਕ ਜ਼ਰੂਰ ਪਹੁੰਚਾਇਓ, ਤਾਂ ਜੋ ਚਿੱਟੇ ਵਾਲੇ ਜਿਹੜੇ ਨੌਜਵਾਨ ਮਰਦੇ ਆ ਉਹਨਾਂ ਦੇ ਮਾਪਿਆਂ ਨੂੰ ਵੀ ਦਸ ਦਸ ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ ਮਿਲੇ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ। ਇਹ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ।